ਬੁੱਧ ਸਿੰਘ ਨੀਲੋ ਲਿਖਦੇ ਨੇ ਕਿ ਤਾਨਾਸ਼ਾਹ ਹਾਕਮ ਤੇ ਚਾਪਲੂਸ ਦੇ ਵਿਚਕਾਰ ਕੋਈ ਬਹੁਤਾ ਅੰਤਰ ਨਹੀਂ ਹੁੰਦਾ, ਦੋਵੇਂ ਇੱਕ ਦੂਜੇ ਦੇ ਨਾਲ ਨਾਲ ਹੀ ਚੱਲਦੇ ਹਨ। ਇਹਨਾਂ ਦੋਵਾਂ ਦੇ ਵਿਚਕਾਰ ਇੱਕ ਉਹ ਧਿਰ ਹੁੰਦੀ ਹੈ ਜਿਹੜੀ ਚਾਪਲੂਸ ਤੇ ਤਾਨਾਸ਼ਾਹ ਦੀਆਂ ਨੀਤੀਆਂ ਨੂੰ ਨੰਗਾ ਕਰਦੀ ਰਹਿੰਦੀ ਹੈ। ਸਮਾਜ ਦੇ ਹਰ ਖੇਤਰ ਵਿੱਚ ਇਹ ਦੋਵੇਂ ਸਰਗਰਮ ਹਨ। ਤਾਨਾਸ਼ਾਹ ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖਣ ਲਈ ਦੂਜਿਆਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੀਆਂ ਕਠਪੁਤਲੀਆਂ ਰਾਹੀਂ ਲੋਕ ਮਾਰੂ ਨੀਤੀਆਂ ਨੂੰ ਲਾਗੂ ਕਰਵਾਉਂਦਾ ਹੈ। ਆਪਾਂ ਇਹ ਸਭ ਕੁਝ ਹੁਣ ਪਿਛਲੇ ਸਮਿਆਂ ਤੋਂ ਵੇਖ ਰਹੇ ਹਾਂ ਕਿ ਹਾਕਮ ਜਮਾਤਾਂ ਕਿਵੇਂ ਆਪਣੀ ਰਾਜਨੀਤੀ ਕਾਇਮ ਰੱਖਣ ਲਈ ਸੰਵਿਧਾਨ ਤੇ ਜਮਹੂਰੀ ਹੱਕਾਂ ਨੂੰ ਕੁਚਲਣ ਲਈ ਹਰ ਸੰਭਵ ਕੋਸ਼ਿਸ਼ ਕਰਦੀਆਂ ਹਨ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਨੂੰ ਵੀ ਦਾਅ ਤੇ ਲਗਾ ਰੱਖਿਆ ਹੈ। ਹੁਣ ਐਡਵੋਕੇਟ ਧਾਮੀ ਤੇ ਬੀਬੀ ਜਗੀਰ ਕੌਰ ਦਾ ਮਾਮਲਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਪੁੱਜ ਗਿਆ ਸੀ। ਹੁਣ ਉਹ ਕੀ ਫੈਸਲਾ ਲੈਂਦੇ ਨੇ, ਭਵਿੱਖ ਦੀ ਗਰਭ ਵਿੱਚ ਹੈ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਅਸੀਂ ਇੱਕ ਵਾਰ ਫੇਰ ਬੁੱਧ ਸਿੰਘ ਨੀਲੋ ਹੋਰਾਂ ਦਾ ਲਿਖਿਆ ਇੱਕ ਛੋਟਾ ਜਿਹਾ ਲੇਖ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ, ਜਿਹੜਾ ਉਹਨਾਂ ਦਾ ਚਰਚਿਤ ਕਾਲਮ ਹੈ ਬੁੱਧ ਬਾਣ, ਉਹਦੇ 'ਚੋਂ ਅਸੀਂ ਲਿਆ, ਜਿਸ ਦਾ ਉਹਨਾਂ ਨੇ ਸਿਰਲੇਖ ਦਿੱਤਾ ਹੈ ਤਾਨਾਸ਼ਾਹ ਤੇ ਚਾਪਲੂਸ ਦਾ ਅੰਤਰ ਸੰਬੰਧ। ਤਾਨਾ ਤਾਨਾਸ਼ਾਹ ਤੇ ਚਾਪਲੂਸ ਦਾ ਅੰਤਰ ਸੰਬੰਧ। ਬੁੱਧ ਸਿੰਘ ਨੀਲੋ ਲਿਖਦੇ ਨੇ ਕਿ ਤਾਨਾਸ਼ਾਹ ਹਾਕਮ ਤੇ ਚਾਪਲੂਸ ਦੇ ਵਿਚਕਾਰ ਕੋਈ ਬਹੁਤਾ ਅੰਤਰ ਨਹੀਂ ਹੁੰਦਾ, ਦੋਵੇਂ ਇੱਕ ਦੂਜੇ ਦੇ ਨਾਲ ਨਾਲ ਹੀ ਚੱਲਦੇ ਹਨ। ਤਾਨਾਸ਼ਾਹ ਆਪਣੀ ਮਰਜ਼ੀ ਨਾਲ ਨੀਤੀਆਂ ਨੂੰ ਲਾਗੂ ਕਰਾਉਂਦਾ ਹੈ, ਚਾਪਲੂਸ ਵਰਗ ਉਹਨਾਂ ਨੀਤੀਆਂ ਨੂੰ ਸਹੀ ਠਹਿਰਾਉਣ ਲਈ ਬੇਯਕੀਨੇ ਤਰਕ ਦੇ ਦੇ ਕੇ ਉਹਨਾਂ ਨੂੰ ਲੋਕ ਹਿੱਤਾਂ ਲਈ ਲਾਭਦਾਇਕ ਦਰਸਾਉਂਦਾ ਹੈ। ਦੁਨੀਆ ਵਿੱਚ ਜਿੰਨੇ ਵੀ ਤਾਨਾਸ਼ਾਹ ਹਾਕਮ ਬਣੇ ਹਨ, ਉਹਨਾਂ ਨੇ ਆਪੋ ਆਪਣੇ ਦੇਸ਼ ਦੇ ਲੋਕਾਂ ਨੂੰ ਮੂਰਖ ਬਣਾਉਣ ਲਈ ਹਰ ਤਰ੍ਹਾਂ ਦਾ ਢੰਗ ਤਰੀਕਿਆਂ ਨੂੰ ਵਰਤਿਆ ਹੋਇਆ ਹੈ। ਉਹਨਾਂ ਨੇ ਚਾਪਲੂਸਾਂ ਦੀ ਇੱਕ ਜਮਾਤ ਆਪਣੇ ਆਲੇ ਦੁਆਲੇ ਬਣਾ ਕੇ ਰੱਖੀ ਹੁੰਦੀ ਹੈ। ਤਾਨਾਸ਼ਾਹ ਲਈ ਆਮ ਲੋਕਾਂ ਨੂੰ ਭਰਮਾਉਣ ਤੇ ਮਰਵਾਉਣ ਲਈ ਕੋਈ ਵੱਡੀ ਗੱਲ ਨਹੀਂ ਹੁੰਦੀ। ਇਸ ਸਮੇਂ ਚਾਪਲੂਸਾਂ ਦੀ ਭੂਮਿਕਾ ਕੌਮੀ ਮੀਡੀਆ ਨਿਭਾ ਰਿਹਾ ਹੈ। ਦੇਸ਼ ਦਾ ਹਾਕਮ ਆਪਣੀਆਂ ਨੀਤੀਆਂ ਨੂੰ ਵਿੰਗੇ ਟੇਢੇ ਢੰਗ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਦ ਕਿ ਉਹਨਾਂ ਦਾ ਧਰਮ ਨਿਰਪੱਖ ਤੇ ਪਾਰਦਰਸ਼ੀ ਹੁੰਦਾ ਹੈ। ਇਹਨਾਂ ਦੋਵਾਂ ਦੇ ਵਿਚਕਾਰ ਇੱਕ ਉਹ ਧਿਰ ਹੁੰਦੀ ਹੈ ਜਿਹੜੀ ਚਾਪਲੂਸ ਤੇ ਤਾਨਾਸ਼ਾਹ ਦੀਆਂ ਨੀਤੀਆਂ ਨੂੰ ਨੰਗਾ ਕਰਦੀ ਰਹਿੰਦੀ ਹੈ। ਸਮਾਜ ਦੇ ਹਰ ਖੇਤਰ ਵਿੱਚ ਇਹ ਦੋਵੇਂ ਸਰਗਰਮ ਹਨ। ਸਾਡੀਆਂ ਪਰਿਵਾਰਕ ਸੰਸਥਾਵਾਂ ਤੋਂ ਸ਼ੁਰੂ ਹੋ ਕੇ ਇਹ ਹੋਰਨਾਂ ਸੰਸਥਾਵਾਂ ਤੱਕ ਦੇਖੇ ਜਾ ਸਕਦੇ ਹਨ। ਇਹ ਸੰਸਥਾਵਾਂ ਧਰਮ, ਰਾਜਨੀਤੀ, ਸਮਾਜਿਕ, ਸਾਹਿਤਕ ਤੇ ਸੱਭਿਆਚਾਰਕ ਹੋਣ।
ਇਹਨਾਂ ਵਿੱਚ ਤਾਨਾਸ਼ਾਹੀ ਆਮ ਹੀ ਵੇਖਣ ਨੂੰ ਮਿਲਦੀ ਹੈ। ਤਾਨਾਸ਼ਾਹ ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖਣ ਲਈ ਦੂਜਿਆਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੀਆਂ ਕਠਪੁਤਲੀਆਂ ਰਾਹੀਂ ਲੋਕ ਮਾਰੂ ਨੀਤੀਆਂ ਨੂੰ ਲਾਗੂ ਕਰਵਾਉਂਦਾ ਹੈ। ਸਮਾਜ ਵਿੱਚ ਚੋਣਾਂ ਕੋਈ ਵੀ ਹੋਣ, ਉਹ ਅਕਸਰ ਧੱਕੇਸ਼ਾਹੀ ਤੇ ਮਨਮਾਨੀਆਂ ਕਰਦਾ ਹੈ। ਆਪਾਂ ਇਹ ਸਭ ਕੁਝ ਹੁਣ ਪਿਛਲੇ ਸਮਿਆਂ ਤੋਂ ਵੇਖ ਰਹੇ ਹਾਂ ਕਿ ਹਾਕਮ ਜਮਾਤਾਂ ਕਿਵੇਂ ਆਪਣੀ ਰਾਜਨੀਤੀ ਕਾਇਮ ਰੱਖਣ ਲਈ ਸੰਵਿਧਾਨ ਤੇ ਜਮਹੂਰੀ ਹੱਕਾਂ ਨੂੰ ਕੁਚਲਣ ਲਈ ਹਰ ਸੰਭਵ ਕੋਸ਼ਿਸ਼ ਕਰਦੀਆਂ ਹਨ। ਲੋਕ ਉਹਨਾਂ ਦਾ ਜਿੰਨਾ ਮਰਜ਼ੀ ਵਿਰੋਧ ਕਰੀ ਜਾਣ, ਉਹ ਉਹਨਾਂ ਲੋਕਾਂ ਦੀ ਪਰਵਾਹ ਹੀ ਨਹੀਂ ਕਰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਇੱਕ ਪਰਿਵਾਰ ਨੇ ਆਪਣੀਆਂ ਚੰਮਦੀਆਂ ਚਲਾਈਆਂ। ਸੱਤਾ ਦਾ ਹੰਕਾਰ ਜਿਹੜਾ ਸੀਗਾ, ਉਸ ਨੇ ਉਹਨਾਂ ਨੂੰ ਇੰਨੇ ਤਾਨਾਸ਼ਾਹ ਬਣਾ ਦਿੱਤਾ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਪਰਵਾਹ ਨਹੀਂ ਕੀਤੀ। ਹੁਣ ਜਿਸ ਤਰ੍ਹਾਂ ਚੱਕ ਵਿੱਚ ਆਏ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਬੀਬੀ ਜਗੀਰ ਕੌਰ ਦੀ ਕਿਰਦਾਰਕੁਸ਼ੀ ਕੀਤੀ ਸੀ, ਉਸ ਨੇ ਅੰਦਰਲੇ ਸੱਚ ਨੂੰ ਵੀ ਉਜਾਗਰ ਕਰ ਦਿੱਤਾ। ਹੁਣ ਦੋਵੇਂ ਸੰਸਥਾਵਾਂ ਆਪਣੇ ਆਪ ਨੂੰ ਬਚਾਉਣ ਲਈ ਮਾਫੀਨਾਮਿਆਂ ਤੱਕ ਪੁੱਜ ਗਈਆਂ ਹਨ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਨੂੰ ਵੀ ਦਾਅ ਤੇ ਲਗਾ ਰੱਖਿਆ ਹੈ। ਹੁਣ ਐਡਵੋਕੇਟ ਧਾਮੀ ਤੇ ਬੀਬੀ ਜਗੀਰ ਕੌਰ ਦਾ ਮਾਮਲਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਪੁੱਜ ਗਿਆ ਸੀ। ਹੁਣ ਉਹ ਕੀ ਫੈਸਲਾ ਲੈਂਦੇ ਨੇ, ਭਵਿੱਖ ਦੀ ਗਰਭ ਵਿੱਚ ਹੈ। ਇਸ ਤਰ੍ਹਾਂ ਦਾ ਮਾਹੌਲ ਪੈਦਾ ਹੋ ਗਿਆ ਕਿ ਇੱਕ ਵਾਰ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਵਿਚਾਰਧਾਰਾ ਤੇ ਸਿਧਾਂਤ ਦਾਅ ਉੱਤੇ ਲੱਗ ਗਿਆ ਹੈ। ਹਾਲਾਤ ਪਲ ਪਲ ਬਦਲ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਬਾਦਲ ਆਪਣੀ ਹੋਂਦ ਬਚਾਉਣ ਖਾਤਰ ਕਈ ਤਰੀਕੇ ਵਰਤ ਰਿਹਾ ਹੈ, ਪਰ ਉਹਨਾਂ ਦਾ ਹਰ ਤਰੀਕਾ ਪੁੱਠਾ ਪੈ ਰਿਹਾ ਹੈ। ਕੀ ਬਣੇਗਾ ਸਿੱਖ ਪੰਥ, ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ? ਇਹ ਸਵਾਲ ਅੱਜ ਰਾਜਨੀਤਿਕ ਗਲਿਆਰਿਆਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬਿੱਲੀ ਥੈਲਿਓਂ ਬਾਹਰ ਨਿਕਲ ਗਈ ਹੈ। ਹੁਣ ਉਹ ਥੈਲੇ ਵਿੱਚ ਵੜਨੀ ਮੁਸ਼ਕਲ ਹੋ ਗਈ ਹੈ। Punjab ਸਰਕਾਰ ਵੱਲੋਂ ਨਗਰ ਕੌਂਸਲ ਦੀਆਂ ਚੋਣਾਂ ਕਰਵਾਈਆਂ ਗਈਆਂ ਹਨ। ਸੱਤਾਧਾਰੀ ਧਿਰ ਨੇ ਵੀ ਆਪਣੇ ਹਮਾਇਤੀਆਂ ਨੂੰ ਜਿਤਾਉਣ ਲਈ ਸੰਵਿਧਾਨ ਤੇ ਜਮਹੂਰੀ ਹੱਕਾਂ ਦੀਆਂ ਧੱਜੀਆਂ ਉਡਾਈਆਂ ਹਨ। ਪਹਿਲਾਂ ਪੰਚਾਇਤ ਚੋਣਾਂ ਵਿੱਚ ਵੀ ਸੱਤਾਧਾਰੀ ਧਿਰ ਦੀ ਮਾਣਯੋਗ ਹਾਈ ਕੋਰਟ ਨੇ ਕਈ ਵਾਰ ਲਾਹ ਪਾ ਕੀਤੀ ਸੀ। ਸੱਤਾਧਾਰੀ ਧਿਰ ਨੇ ਪੰਚਾਇਤ ਚੋਣਾਂ ਵਿੱਚੋਂ ਕੋਈ ਸਬਕ ਨਹੀਂ ਸਿੱਖਿਆ ਸੀ, ਇਸੇ ਕਰਕੇ ਉਹ ਨਗਰ ਕੌਂਸਲਾਂ ਵਿੱਚ ਵੀ ਉਹੀ ਢੰਗ ਤਰੀਕੇ ਵਰਤ ਰਹੇ ਸੀਗੇ। ਲੋਕਾਂ ਦੇ ਜਮਹੂਰੀ ਹੱਕਾਂ ਉੱਪਰ ਢਾਕਾ ਡਾਕੇ ਮਾਰੇ ਜਾ ਰਹੇ ਹਨ। ਸੂਝਵਾਨ ਤੇ ਸੁਚੇਤ ਲੋਕਾਂ ਦੇ ਮਾਣਯੋਗ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ। ਇਹਨਾਂ ਚੋਣਾਂ ਵਿੱਚ ਕੀ ਭਾਣਾ ਵਰਤਣਾ ਸੀ, ਇਹ ਸਵਾਲ ਬਣਿਆ ਰਿਹਾ। Punjab ਵਿੱਚੋਂ ਫਰਵਰੀ ਵਿੱਚ ਉੱਠਿਆ ਕਿਸਾਨ ਅੰਦੋਲਨ ਵੀ ਲੀਹੋਂ ਲੱਥਾ ਹੋ ਲਹਿ ਗਿਆ ਹੈ। ਉਹ ਸ਼ੰਭੂ ਤੇ ਖਨੌਰੀ ਬਾਰਡਰ ਤੱਕ ਹੀ ਸਿਮਟ ਕੇ ਰਹਿ ਗਿਆ ਹੈ। ਖਨੌਰੀ ਬਾਰਡਰ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਹਨ। ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਇੱਧਰ ਸ਼ੰਭੂ ਬਾਰਡਰ ਤੇ ਸਰਵਣ ਸਿੰਘ ਪੰਧੇਰ ਦੀ ਅਸਲੀਅਤ ਵੀ ਸਾਹਮਣੇ ਆ ਰਹੀ ਹੈ। ਉਹ ਮਰ ਜੋ ਚਿੜੀਓ ਵਾਲੀ, ਜੀਜੋ ਚਿੜੀਓ ਵਾਲੀ ਰਣਨੀਤੀ ਬਹੁਤ ਬਚਕਾਨਾ ਤਰੀਕੇ ਨਾਲ ਨਿਭਾ ਰਹੇ ਹਨ।
ਹੁਣ ਤਾਂ ਡੱਲੇਵਾਲ ਹੋਰਾਂ ਦਾ ਮਰਨ ਵਰਤ ਵੀ ਟੁੱਟਣ ਦੇ ਕਿਨਾਰੇ ਹੈ, ਜਦੋਂ ਕਿ ਸਰਕਾਰ ਵੱਲੋਂ ਉਹਨਾਂ ਨੂੰ ਸੱਦਾ ਪੱਤਰ ਵੀ ਆ ਗਿਆ ਹੈ। ਇਸ ਸਮੇਂ ਦੂਜੀਆਂ ਕਿਸਾਨ ਜਥੇਬੰਦੀਆਂ ਦੀ ਕੀ ਰਣਨੀਤੀ ਹੈ, ਇਹ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਧਰ ਕੇਂਦਰ ਸਰਕਾਰ ਨੇ ਤਿੰਨੇ ਕਾਨੂੰਨਾਂ ਨੂੰ ਪਹਿਲਾਂ ਵਾਪਸ ਲਿਆ ਲਿਆ ਸੀ ਤੇ ਉਹਨਾਂ ਨੂੰ ਦੂਜੇ ਤਰੀਕਿਆਂ ਨਾਲ ਲਾਗੂ ਕਰਨ ਲਈ ਵੀ ਤਿਆਰੀਆਂ ਕਰ ਰਹੀਆਂ ਹਨ। ਇਸ ਵਾਰ ਝੋਨੇ ਦੀ ਖਰੀਦ ਵੇਲੇ ਵੀ ਕੇਂਦਰ ਸਰਕਾਰ ਨੇ Punjab ਦੇ ਕਿਸਾਨਾਂ ਨੂੰ ਪੰਜੀ ਦਾ ਭੌਣ ਦਿਖਾ ਦਿੱਤਾ ਹੈ। Punjab ਦੀਆਂ ਕਿਸਾਨ ਜਥੇਬੰਦੀਆਂ, ਸਿਆਸੀ ਪਾਰਟੀਆਂ, ਆੜ੍ਹਤੀਆਂ, ਵਪਾਰੀਆਂ, ਸ਼ੈਲਰ ਮਾਲਕਾਂ ਵੱਲੋਂ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਕੋਈ ਨੀਤੀ ਬਣਾਉਣ ਦੀ ਲੋੜ ਹੈ, ਕਿਉਂਕਿ Punjab ਖੇਤੀਬਾੜੀ ਪ੍ਰਧਾਨ ਸੂਬਾ ਹੈ, ਪਰ ਇਸ ਨੂੰ ਖੇਤੀਬਾੜੀ ਦੇ ਧੰਦੇ ਤੋਂ ਬਾਹਰ ਕਰਨ ਲਈ ਕੇਂਦਰ ਸਰਕਾਰ ਪੂਰੀ ਤਰ੍ਹਾਂ ਸਰਗਰਮ ਹੈ। Punjab ਨੂੰ ਉਜਾੜਨ ਲਈ ਉਹਨਾਂ ਨੇ ਇੱਥੇ ਇੰਡਸਟਰੀ ਨੂੰ ਪ੍ਰਫੁੱਲਤ ਕਰਨ ਲਈ ਤੇ ਦੂਜੇ ਸੂਬਿਆਂ ਦੇ ਲੋਕਾਂ ਨੂੰ ਇੱਥੇ ਰਹਿਣ ਲਈ ਪ੍ਰੇਰ ਪ੍ਰੇਰਿਆ ਜਾ ਰਿਹਾ ਹੈ। Punjab ਦੇ ਭੂਮੀ ਮਾਫੀਏ ਨੇ ਇੱਥੇ ਕੰਕਰੀਟ ਦੇ ਜੰਗਲ ਉਸਾਰ ਦਿੱਤੇ ਹਨ। Punjab ਦੇ ਪਾਣੀਆਂ ਨੂੰ ਯੋਜਨਾਬੱਧ ਤਰੀਕੇ ਨਾਲ ਤਬਾਹ ਕੀਤਾ ਜਾ ਰਿਹਾ ਹੈ। ਬੁੱਢਾ ਨਾਲਾ ਜਾਂ ਬੁੱਢਾ ਦਰਿਆ Punjab ਤੇ ਰਾਜਸਥਾਨ ਦੇ ਲੋਕਾਂ ਲਈ ਤਬਾਹੀ ਦਾ ਮੰਜ਼ਰ ਬਣਿਆ ਹੋਇਆ ਹੈ। Punjab ਦਾ ਪਹਿਲਾਂ ਹੀ ਪੌਣ ਪਾਣੀ ਗੰਧਲਾ ਹੋਇਆ ਪਿਆ ਹੈ। ਇਸ ਵਾਤਾਵਰਨ ਨੂੰ ਵਿਗਾੜਨ ਲਈ ਕਿਸਾਨਾਂ ਦਾ ਵੀ ਆਪਣਾ ਯੋਗਦਾਨ ਹੈ। ਉਹਨਾਂ ਨੇ ਫਸਲਾਂ ਦੀ ਪੈਦਾਵਾਰ ਵਧਾਉਣ ਲਈ ਕੀਟਨਾਸ਼ਕ ਤੇ ਨਦੀਨਨਾਸ਼ਕ ਦਵਾਈਆਂ ਦੀ ਵਰਤੋਂ ਵੱਡੇ ਪੱਧਰ ਉੱਤੇ ਕੀਤੀ ਹੈ, ਜਿਸ ਦੇ ਸਿੱਟੇ ਹੁਣ ਸਾਹਮਣੇ ਆਉਣ ਲੱਗ ਪਏ ਹਨ। Punjab ਦੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਵੀ ਲੱਗ ਰਹੀਆਂ ਹਨ। ਉਹਨਾਂ ਦੀ ਨਿੱਜੀ ਹਸਪਤਾਲਾਂ ਵੱਲੋਂ ਇਲਾਜ ਦੇ ਨਾਂ ਤੇ ਲੁੱਟ ਕੀਤੀ ਜਾ ਰਹੀ ਹੈ। ਸਰਕਾਰੀ ਡਿਸਪੈਂਸਰੀਆਂ, ਸਰਕਾਰੀ ਹਸਪਤਾਲ ਤੇ ਦੂਜੀਆਂ ਸਰਕਾਰੀ ਸਿਹਤ ਸੰਸਥਾਵਾਂ ਸਿਰਫ ਚਿੱਟੇ ਹਾਥੀ ਬਣ ਕੇ ਰਹਿ ਗਈਆਂ ਹਨ। ਆਮ ਲੋਕ ਦੋ ਪੁੜਾਂ ਵਿੱਚ ਪਿਸ ਰਹੇ ਹਨ। Punjab ਵਿੱਚ ਸਰਕਾਰੀ ਨੌਕਰੀਆਂ ਉੱਤੇ ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਪਹਿਲ ਦਿੱਤੀ ਜਾ ਰਹੀ ਹੈ। Punjab ਦੇ ਨੌਜਵਾਨ ਵਿਦੇਸ਼ਾਂ ਨੂੰ ਦੌੜ ਰਹੇ ਹਨ। ਹੁਣ ਉਹਨਾਂ ਦੇ ਉੱਪਰ ਆਪਣੇ ਦੇਸ਼ ਵਾਪਸ ਆਉਣ ਦੀ ਜਾਂ ਉਹਨਾਂ ਨੂੰ ਉੱਥੋਂ ਕੱਢਣ ਦੀ ਤਲਵਾਰ ਲਟਕ ਰਹੀ ਹੈ। ਅਮਰੀਕਾ ਤੇ ਕੈਨੇਡਾ ਤੋਂ ਨੌਜਵਾਨਾਂ ਨੂੰ ਵਾਪਸ ਭੇਜਣ ਦੀਆਂ ਖਬਰਾਂ ਨੇ ਨਵੀਂ ਚਿੰਤਾ ਬਣਾ ਦਿੱਤੀ ਹੈ। ਇਹ ਉਪਰੋਕਤ ਸਭ ਕੁਝ ਤਾਨਾਸ਼ਾਹ ਹਾਕਮ ਜਮਾਤਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਹੀ ਹੋਇਆ ਹੈ। ਚਾਪਲੂਸ ਧਿਰਾਂ ਉਹਨਾਂ ਨੂੰ ਸਹੀ ਠਹਿਰਾਉਣ ਲਈ ਕਾਗਜ਼ ਕਾਲੇ ਕਰਦੀਆਂ ਰਹਿੰਦੀਆਂ ਹਨ। ਤਾਨਾਸ਼ਾਹ ਹਾਕਮ ਆਪਣੀਆਂ ਨੀਤੀਆਂ ਨੂੰ ਲਾਗੂ ਕਰਨ ਉਹ ਸਾਮ ਦਾਨ ਸਾਮ ਦਾਮ ਦੰਡ ਤੇ ਭੇਦ ਨੂੰ ਵਰਤ ਰਿਹਾ ਹੈ। Punjab ਦੀਆਂ ਸਿਆਸੀ ਪਾਰਟੀਆਂ ਦੀ ਹਾਲਤ ਇਸ ਵੇਲੇ ਤਰਸਯੋਗ ਬਣੀ ਹੋਈ ਹੈ। ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਸਭ ਧਿਰਾਂ ਖਾਮੋਸ਼ ਹਨ। ਤਾਨਾਸ਼ਾਹ ਹਾਕਮ ਜਮਾਤਾਂ ਤੇ ਸਿਆਸੀ ਵਪਾਰੀਆਂ ਵੱਲੋਂ ਉਹਨਾਂ ਨੂੰ ਜਾਤਾਂ ਤੇ ਫਿਰਕਿਆਂ ਵਿੱਚ ਵੰਡਿਆ ਹੈ। ਆਮ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਉਹ ਕਿੱਧਰ ਨੂੰ ਜਾਣ। ਤਾਨਾਸ਼ਾਹ ਹਾਕਮ ਕੋਲ ਹਰ ਤਰ੍ਹਾਂ ਦਾ ਤਰੀਕਾ ਵਰਤਿਆ ਜਾ ਰਿਹਾ ਹੈ। Punjab ਦੇ ਲੋਕਾਂ ਵੱਲ ਦੇਸ਼ ਵੇਖ ਰਿਹਾ ਹੈ, ਪਰ Punjab ਦੇ ਸ਼ੈਤਾਨ ਲੋਕਾਂ ਨੇ ਉਹਨਾਂ ਨੂੰ ਆਪਸ ਵਿੱਚ ਲੜਾ ਦਿੱਤਾ ਹੈ। ਉਹਨਾਂ ਨੂੰ ਕੁਰਬਾਨੀਆਂ ਦੇਣ ਲਈ ਉਕਸਾਇਆ ਤਾਂ ਜਾ ਰਿਹਾ ਹੈ। ਖਨੌਰੀ ਬਾਰਡਰ ਉੱਤੇ ਕਿਸਾਨ ਆਗੂ ਡੱਲੇਵਾਲ ਨੇ ਆਪਣਾ ਆਪ ਸੂਲੀ ਤੇ ਟੰਗਿਆ ਹੋਇਆ ਹੈ। ਕਹਿੰਦੇ ਹਨ ਕਿ ਮਰਨ ਵਰਤ ਦਾ ਫੈਸਲਾ ਉਹਨਾਂ ਦਾ ਨਿੱਜੀ ਹੈ, ਪਰ ਇਸ ਫੈਸਲੇ ਦੇ ਨਾਲ ਕੀ ਕੇਂਦਰ ਸਰਕਾਰ ਹੁਣ ਝੁਕ ਜਾਏਗੀ? ਇਹਨਾਂ ਕਿਸਾਨ ਜਥੇਬੰਦੀਆਂ ਨੂੰ ਅਤੀਤ ਤੋਂ ਸਬਕ ਲੈਣ ਦੀ ਲੋੜ ਸੀ। ਪਹਿਲੇ ਕਿਸਾਨ ਮਜ਼ਦੂਰ ਅੰਦੋਲਨ ਨੇ ਸਾਢੇ ਸੱਤ ਸੌ ਦੇ ਕਰੀਬ ਕਿਸਾਨ ਤੇ ਮਜ਼ਦੂਰ ਜਿਹੜੇ ਸ਼ਹੀਦ ਕਰਵਾਏ ਸਨ, ਸਵਾ ਸਾਲ ਅੰਦੋਲਨ ਚੱਲਿਆ ਸੀ ਤਾਂ ਕੇਂਦਰ ਸਰਕਾਰ ਝੁਕੀ ਸੀ, ਪਰ ਹੁਣ ਹੁਣ ਉਹਨਾਂ ਦਾ ਝੁਕਣਾ ਕੁਝ ਔਖਾ ਲੱਗਦਾ ਹੈ, ਕਿਉਂਕਿ ਇਸ ਸਮੇਂ Punjab ਸਰਕਾਰ ਵੀ ਕੇਂਦਰ ਸਰਕਾਰ ਦੇ ਪੈਰ ਵਿੱਚ ਪੈਰ ਰੱਖਣ ਲੱਗੀ ਹੋਈ ਹੈ। ਇਸ ਕਿਸਾਨ ਅੰਦੋਲਨ ਦਾ ਕੀ ਸਿੱਟਾ ਨਿਕਲੇਗਾ, ਸਭ ਨੂੰ ਪਤਾ ਹੀ ਹੈ। ਤਾਨਾਸ਼ਾਹ ਧਿਰ ਆਮ ਲੋਕਾਂ ਦਾ ਵਿਕਾਸ ਦੇ ਨਾਂ ਹੇਠ ਹੋਰ ਕੀ ਕੀ ਘਾਣ ਕਰਦੀ ਹੈ, ਇਹ ਵੇਖਣ ਵਾਲੀ ਗੱਲ ਹੈ। Punjab ਸਰਕਾਰ ਵੱਲੋਂ ਅਧਿਆਪਕ ਵਰਗ ਨੂੰ ਛੱਲੀਆਂ ਵਾਂਗ ਕੁੱਟਿਆ ਜਾ ਰਿਹਾ ਹੈ। ਸੰਗਰੂਰ ਮੁਲਾਜ਼ਮ ਜਥੇਬੰਦੀਆਂ ਖੁੱਲ੍ਹੇ ਅਸਮਾਨ ਹੇਠ ਆਪਣੇ ਪਰਿਵਾਰਾਂ ਸਮੇਤ ਕੜਾਕੇ ਦੀ ਸਰਦੀ ਵਿੱਚ ਰੁਲਣ ਲਈ ਮਜਬੂਰ ਹਨ। ਤਾਨਾਸ਼ਾਹ ਤੇ ਚਾਪਲੂਸ ਨੀਰੋ ਦੀ ਬੰਸਰੀ ਵਜਾ ਰਹੇ ਹਨ। Punjab ਤੇ ਦੇਸ਼ ਸੜ ਰਿਹਾ ਹੈ। ਇਸ ਸਮੇਂ Punjab ਦੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਜਥੇਬੰਦੀਆਂ ਨੂੰ ਆਪਣੀ ਹਉਮੈ ਤਿਆਗ ਕੇ ਇਕਜੁੱਟ ਹੋਣ ਦੀ ਜ਼ਰੂਰਤ ਹੈ। ਕੀ Punjab ਦੀਆਂ ਜਥੇਬੰਦੀਆਂ ਇਕਜੁੱਟ ਹੋਣਗੀਆਂ? ਕਿਉਂਕਿ ਉਹਨਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਇਕੱਲੇ ਇਕੱਲੇ ਕਦੋਂ ਤੱਕ ਉਹ ਕੁੱਟ ਖਾਈ ਜਾਣਗੇ। ਇੱਕ ਦਿਨ ਏਕਤਾ ਬਿਨਾਂ ਸਰਨਾ ਨਹੀਂ। ਦੇਖਦੇ ਹਾਂ ਕਿ ਇਹਨਾਂ ਬਦਬਾਨਾਂ ਨੂੰ ਕਦੋਂ ਸਮਝ ਆਵੇਗੀ। ਇਹ ਸੀ ਬੁੱਧ ਸਿੰਘ ਨੀਲੋ ਹੋਰਾਂ ਦਾ ਲਿਖਿਆ ਹੋਇਆ ਮਿਡਲ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤਾ, ਜਿਹਦਾ ਸਿਰਲੇਖ ਉਹਨਾਂ ਰੱਖਿਆ ਸੀਗਾ ਤਾਨਾਸ਼ਾਹ ਤੇ ਚਾਪਲੂਸ ਦੇ ਅੰਤਰ ਸੰਬੰਧ। ਤੁਹਾਡਾ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।